ਇਹ ਜੀ ਆਪਣਾ ਰਿਸ਼ਤੇਦਾਰ ਹੈ ਕੁਰੂਕਸ਼ੇਤਰ ਤੋਂ, ਆਪਣਾ ਭਾਂਜਾ ਲੱਗਦਾ।
ਕੀ ਕਿੱਥੋਂ ਆਈ ਸੀ? ਹਾਂਜੀ।
ਸਾਢੇ ਛੇ ਵਜੇ ਦਾ ਐਕਸੀਡੈਂਟ ਹੋਇਆ ਬੁਢਲਾਡਾ ਡਿਪੂ ਬੱਸ ਨਾਲ ਜੀ, ਤੇ ਦੋਨੇ ਗੱਡੀਆਂ, ਆਪਣਾ ਟਰੱਕ ਡਰਾਈਵਰ ਸੀ ਜਿਹੜਾ, ਉਹ ਵਿੱਚ ਫਸ ਗਿਆ, ਬੱਸ ਵਾਲੇ ਨੂੰ ਲੈ ਗਏ ਤੇ ਉਹ ਥੋੜਾ ਜਿਹਾ ਠੀਕ ਸਨ, ਬਚ ਗਏ, ਜਾਨੀ ਨੁਕਸਾਨ ਨਹੀਂ ਹੋਇਆ। ਪਰ ਗੱਡੀ ਵਾਲੇ ਟਰੱਕ ਵਾਲੇ ਦਾ ਕੋਈ ਕਸੂਰ ਨਹੀਂ ਹੈਗਾ, ਰੋਡਵੇਜ਼ ਦੀ ਬੱਸ ਜ਼ਿਆਦਾ ਦਬਾਈ ਹੋਈ ਹੈ ਤੇ ਜਾਨੀ ਨੁਕਸਾਨ ਤੋਂ ਬਚ ਗਏ।
ਕਿਵੇਂ ਲੱਗ ਰਿਹਾ ਜੇ ਜਿਸ ਤਰ੍ਹਾਂ ਦੇ ਹਾਲਾਤ ਟਰੱਕ ਦੇ ਬਣੇ ਹੋਏ ਆ, ਕਿਉਂਕਿ ਇੱਕ ਡਰਾਈਵਰ ਸਾਈਡ ਜਿਹੜੀ ਜਮਾਂ ਬਿਲਕੁਲ ਹੀ ਚਿੱਪ ਕਰ ਰੱਖੀ ਆ, ਡਰਾਈਵਰ ਇਸ ਦੇ ਵਿੱਚ ਕਿਸ ਤਰ੍ਹਾਂ ਸੁਰੱਖਿਅਤ ਬਚਿਆ ਜਾਂ ਕਿਸ ਤਰ੍ਹਾਂ?
ਦੇਖੋ ਜੀ, ਸਾਢੇ ਛੇ ਵਜੇ ਦਾ ਐਕਸੀਡੈਂਟ ਹੋਇਆ, ਹੁਣ ਟਾਈਮ ਦੇਖ ਲਓ ਜੀ, ਮੈਨੂੰ ਲੱਗਦਾ ਢਾਈ ਘੰਟੇ ਤੇ ਹੋ ਗਏ ਹੋਣਗੇ।
ਬੜੀ ਮੁਸ਼ਕਲ ਨਾਲ ਕੱਢਿਆ। ਢਾਈ ਤਿੰਨ ਘੰਟੇ ਹੋ ਗਏ, ਤਿੰਨ ਘੰਟੇ।
ਢਾਈ ਘੰਟੇ ਦਾ ਬਹੁਤ ਪ੍ਰਸ਼ਾਸਨ ਨੇ ਬਹੁਤ ਸਾਥ ਦਿੱਤਾ, ਐਸੀ ਗੱਲ ਨਹੀਂ ਹੈਗੀ, ਤੇ ਬਾਕੀ ਦੁਨੀਆ ਦਾ, ਪਬਲਿਕ ਦਾ ਵੀ ਬਹੁਤ ਸਾਥ ਹੈ, ਇਹਨਾਂ ਨਾਲ ਹੀ ਦੁਨੀਆ ਬੰਦਾ ਬਚਦਾ। ਬਹੁਤ ਹੀ ਜੱਗੋ ਜਾ ਬੰਦਿਆਂ ਨੇ ਹਿੰਮਤ ਕਰਕੇ ਇਹਨਾਂ ਨੂੰ ਆਪਾਂ ਨੂੰ ਬਾਹਰ ਕੱਢਿਆ ਮੁੰਡੇ ਨੂੰ, ਢਾਈ ਘੰਟਿਆਂ ਬਾਅਦ ਬੱਚਾ ਬਾਹਰ ਨਿਕਲਿਆ, ਪਰ ਚਲੋ ਨੁਕਸਾਨ ਤੋਂ ਬਚ ਗਿਆ। ਸੱਟਾਂ ਤੇ ਹੈਗੀਆਂ, ਪਰ ਕੋਈ ਅੰਗ ਪੈਰ, ਬਾਕੀ ਹਸਪੀਟਲ ਜਾ ਕੇ ਪਤਾ ਲੱਗੇਗਾ ਵੀ ਕੀ ਹੈ।
ਹੁਣ ਉੱਥੇ ਕਿੱਥੇ ਭੇਜਿਆ ਹੁਣ ਉਸ ਨੂੰ?
ਵਰਦਾਨ ਹਸਪੀਟਲ ਲੈ ਗਏ ਜੀ, ਵਰਦਾਨ ਹਸਪੀਟਲ ਲੈ ਗਏ ਨੇ।
ਪ੍ਰਧਾਨ ਹਸਪਤਾਲ।
ਉਸ ਤੋਂ ਬਾਅਦ ਅੱਗੇ ਡਾਕਟਰ ਦੇਖਣਗੇ ਵੀ ਕੀ ਹੈ, ਪਟਿਆਲੇ ਭੇਜਦੇ ਆ ਜਾਂ ਇੱਥੇ ਹੀ ਕਵਰ ਹੋ ਜਾਏਗਾ ਉਹਦੇ।
ਇੱਕ ਤਾਂ ਜੀ ਇਹ ਮੈਂ ਜਗਜੀਤ ਸਿੰਘ ਜੀ, ਇਹ ਜਿਹੜੀ ਸੜਕ ਹੈ ਆਪਣੀ,
ਘੱਟ ਚੌੜੀ ਹੁਣ
ਆਉਣੀ ਹੈ
ਇਹ ਸੜਕ ਦੀ ਜਿਹੜੀ ਚੌੜਾਈ ਹੈ ਬਹੁਤ ਜ਼ਿਆਦਾ ਘੱਟ ਹੈ। ਦੋ ਵਹੀਕਲ ਪਾਸ ਕਰਨੇ ਬੜੇ ਔਖੇ ਨੇ ਇੱਥੇ, ਤੇ ਇਸ ਦੇ ਕਾਰਨ ਹੀ ਹਾਦਸਾ ਹੋਇਆ।
ਕੁਝ ਬੱਸਾਂ ਵਾਲੇ ਵੀ ਜ਼ਿਆਦਾ ਸਪੀਡ ਨਹੀਂ ਕੁਝ ਲੱਗ ਰਿਹਾ।
ਇਹਨਾਂ ਦੀ ਓਵਰ ਸਪੀਡ ਹੁੰਦੀ ਹੈ ਜੀ। ਟਰੱਕ ਵਾਲੇ ਨੇ ਤਾਂ ਤੁ- ਤੁਹਾਡੇ ਸਾਹਮਣੇ ਹੀ ਹੈ ਜੀ, ਬਹੁਤ ਗੱਡੀ ਥੱਲੇ ਡੇਗੀ ਹੋਈ ਹੈ।
ਇਸ ਤੋਂ ਥੱਲੇ ਜਾਂਦਾ ਪਲਟ ਜਾਣਾ ਸੀ ਵਿੱਚ।
ਇਸ ਤੋਂ ਬਾਅਦ ਤਾਂ ਥੱਲੇ ਪਰਾਂ ਜਾ ਵੀ ਨਹੀਂ ਸਕਦਾ। ਬੜੀ ਮਸ਼ੱਕਤ ਦੇ ਨਾਲ ਮੈਂ ਸਾਰੇ ਕੱਲੇ ਕੱਲੇ ਪਾਰਟ ਖੋਲ ਕੇ ਉਸ ਮੁੰਡੇ ਨੂੰ ਬਹੁਤ ਮੁਸ਼ਕਲ ਦੇ ਨਾਲ ਵਿੱਚੋਂ ਬਾਹਰ ਕੱਢਿਆ, ਲੇਕਿਨ ਸੱਟਾਂ ਉਹਦੇ ਬਹੁਤ ਨੇ ਮੁੰਡੇ ਦੇ। ਹਾਂਜੀ।
ਕੀ ਲੱਗ ਰਿਹਾ ਬੱਸ ਦੀਆਂ ਜਿਹੜੀਆਂ ਸਵਾਰੀਆਂ ਸੀਗੀਆਂ ਉਹਨਾਂ ਦੇ ਵੀ ਕਿਸੇ ਦੇ ਸੱਟਾਂ ਪੇਟਾਂ ਲੱਗੀਆਂ ਜਾਂ?
ਨਹੀਂ ਜੀ, ਬੱਸ ਦੀ ਕਿਸੇ ਸਵਾਰੀ ਦੇ ਸੱਟ ਨਹੀਂ ਵੱਜੀ। ਬੱਸ ਦੇ ਵਿੱਚ ਜਾਨੀ ਮਾਨੀ ਨੁਕਸਾਨ ਇਸ ਤਰ੍ਹਾਂ ਦਾ ਨਹੀਂ ਹੋਇਆ, ਲੇਕਿਨ ਉਹ ਟਰੱਕ ਵਾਲੇ ਮੁੰਡੇ ਦੇ ਬਹੁਤ ਸੱਟਾਂ ਨੇ।
ਇਹ ਜੀ ਕੁਰੂਕਸ਼ੇਤਰ ਤੋਂ ਗੱਡੀ ਭਰੀ ਹੋਈ ਹੈ ਜੀ,
ਜੀ।
ਇਹ ਪਾਤੜਾਂ ਫੂਡ 'ਚ ਜਾਣਾ ਜੀ, ਪਾਤੜਾਂ ਫੂਡ 'ਚ।
ਤੇ ਇਹ ਇੱਥੇ ਆਪਣੇ ਪਾਤੜਾਂ ਹੀ ਮੇਰੇ ਖਿਆਲ ਸੇਲ ਵਾਲੇ ਖਾਲੀ ਹੋਣੀ ਹੈ ਸ਼ਾਇਦ। ਇਹਦੇ ਬਾਰੇ ਡਰਾਈਵਰ ਤੋਂ ਪਤਾ ਲੱਗਿਆ ਵੀ ਖਾਲੀ।
ਪਾਤੜਾਂ ਫੂਡ ਤੇ
ਇਹ ਪਾਤੜਾਂ ਫੂਡ 'ਚ ਜਾਣਾ ਜੀ ਇੱਥੇ ਸੇਲ ਵਾਲੇ।
ਲੋਕਲ ਆ ਕੇ ਉਰੇ ਹਾਦਸਾਗ੍ਰਸਤ ਹੋਇਆ ਜਿਹੜਾ ਹੈ।
ਹਾਂਜੀ ਹਾਂ, ਹਾਂਜੀ ਹਾਂਜੀ।
ਹਾਂਜੀ, ਇਹ ਡਰਾਈਵਰ ਦੇ ਸੱਟਾਂ ਲੱਗੀਆਂ ਜੀ, ਟਰੱਕ ਵਾਲੇ ਡਰਾਈਵਰ ਦੇ ਜ਼ਿਆਦਾ, ਤੇ ਬੱਸ ਵਾਲੇ ਦੇ ਨਾਰਮਲ ਸੱਟਾਂ ਨੇ ਵੈਸੇ। ਤੇ ਸਵੇਰੇ ਸੱਤ ਕੁ ਵਜੇ ਦੇ ਤਕਰੀਬਨ ਕਰੀਬ ਐਕਸੀਡੈਂਟ ਹੋਇਆ ਜੀ ਇਹ ਬੱਸ ਤੇ ਟਰੱਕ ਦਾ। ਤੇ ਮੂਨਕ ਵੱਲੋਂ ਆ ਰਹੀ ਸੀ ਬੱਸ ਤੇ ਇੱਧਰੋਂ ਪਾਤੜਾਂ ਸਾਈਡ ਤੋਂ ਟਰੱਕ ਆ ਰਿਹਾ ਸੀ, ਟਰੱਕ ਦੇ ਵਿੱਚ ਆਪਸ ਦੋਵਾਂ ਦੀ ਭੇਟ ਹੋਈ ਹੈ ਟੱਕਰ। ਤੇ ਮੌਕੇ ਤੇ ਪਹੁੰਚੇ ਅਸੀਂ, ਉੱਥੇ ਜਾ ਕੇ ਅਸੀਂ ਬਿਲਕੁਲ ਪਹਿਲਾਂ ਉਹਨਾਂ ਨੂੰ ਲੋਕਾਂ ਦੀ ਮਦਦ ਦੇ ਨਾਲ ਅ, ਆਪਣਾ ਟਰੱਕ ਦੇ ਡਰਾਈਵਰ ਨੂੰ ਬਹੁਤ ਮੁਸ਼ਕਲ ਨਾਲ ਅ, ਕੱਢਿਆ ਗਿਆ ਬਾਹਰ ਜੀ, ਰਾੜਾ ਰੂੜਾ ਲਾ ਕੇ, ਕਟਰ ਕੁੱਟਰ ਬਣਾ ਕੇ।
ਜਿਹੜੇ ਕੀ ਕੀ ਲੱਗ ਰਿਹਾ ਕੋਈ ਸਵਾਰੀਆਂ ਦੇ ਸੱਟਾਂ ਪੇਟਾਂ ਤਾਂ ਨਹੀਂ ਲੱਗੀਆਂ ਜੀ?
ਨਹੀਂ ਜੀ, ਅਮ, ਸਵਾਰੀਆਂ ਦੇ ਸੱਟਾਂ, ਟਰੱਕ ਵਾਲੇ ਡਰਾਈਵਰ ਦੇ ਸੱਟਾਂ ਜੀ, ਉਹਨੂੰ ਬਹੁਤ ਮੁਸ਼ਕਿਲ ਦੇ ਨਾਲ ਕੱਢਿਆ ਗਿਆ ਸੀ, ਕਟਰ ਦੇ ਨਾਲ ਵੱਢ ਵੱਢ ਕੇ ਨਾ ਫਸ ਗਿਆ ਸੀ ਵਿੱਚ ਡਰਾਈਵਰ।
ਤੁਸੀਂ ਮੌਕੇ ਤੇ ਪਹੁੰਚ ਗਏ ਹੋਵੋਗੇ।
ਅਸੀਂ ਮੌਕੇ ਤੇ ਪਹੁੰਚੇ ਜੀ ਉੱਥੇ, ਪੰਜ ਮਿੰਟ 'ਚ ਪਹੁੰਚੇ ਜੀ।
ਕਿੱਥੇ ਭੇਜੇ ਜੀ ਹੁਣ, ਕਿਤੇ ਭੇਜੇ ਜਿਹੜੇ?
ਹਾਂਜੀ, ਪ੍ਰਾਈਵੇਟ ਹਸਪਤਾਲ 'ਚ ਭੇਜਿਆ ਜੀ, ਸੀਰੀਅਸ ਸੀ ਥੋੜ੍ਹਾ ਜਿਹਾ ਡਰਾਈਵਰ, ਉਹਨੂੰ ਪ੍ਰਾਈਵੇਟ ਹਸਪਤਾਲ 'ਚ ਭੇਜਤਾ, ਐਂਬੂਲੈਂਸ ਐਂਬੂਲੈਂਸ ਬੁਲਾਈ ਆਪਾਂ।
Thank.